ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਲੋਕ ਮਹੱਲਾ ਪਹਿਲਾ। ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਇਆਲ। ਹੁਕਮ ਨਾ ਜਾਈ ਮੇਟਿਆ ਜੋ ਲਿਖਿਆ ਸੋ ਨਾਲਿ। ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ ਕਿ ਇਹੀ ਗੱਲ ਸੁਣੀਦੀ ਹੈ ਸਾਰੇ ਪਾਸਿਓਂ ਤੇ ਬਿਆਨ ਕੀਤੀ ਜਾ ਰਹੀ ਹੈ ਕਿ ਸੁਰਗ ਵਿੱਚ, ਧਰਤੀ ਤੇ ਪਤਾਲ ਵਿੱਚ, ਤਿੰਨਾਂ ਹੀ ਲੋਕਾਂ ਵਿੱਚ ਪ੍ਰਭੂ ਇੱਕ ਆਪ ਹੀ ਆਪ ਹੈ ਹਰ ਥਾਂ ਤੇ। ਸੁਰਗ, ਧਰਤੀ, ਆਕਾਸ਼, ਇਹਨਾਂ ਤਿੰਨਾਂ ਲੋਕਾਂ ਵਿੱਚ ਹੀ, ਚਾਹੇ ਸੁਰਗ ਲੋਕ ਹੈ, ਧਰਤੀ ਨੂੰ ਮਾਤ ਲੋਕ ਵੀ ਕਹਿ ਦਿੰਦੇ ਹੈ, ਮਾਤ ਲੋਕ, ਪਾਤਾਲ ਲੋਕ, ਉਹ ਪ੍ਰਭੂ ਆਪ ਇੱਕੋ ਹੀ ਆਪ ਹੀ ਹੈ ਸਾਰੀ ਜਗ੍ਹਾ ਤੇ, ਕੋਈ ਦੂਜਾ ਨਹੀਂ ਹੈ। ਉਸ ਦਾ ਹੁਕਮ ਉਲੰਘਿਆ ਨਹੀਂ ਜਾ ਸਕਦਾ। ਜੇ ਕੋਈ ਕਵੇ ਵੀ ਉਹਦੇ ਹੁਕਮ ਦੀ ਉਲੰਘਣਾ ਹੋ ਸਕਦੀ ਹੈ, ਨਹੀਂ। ਜੀਆਂ ਦੇ ਜੋ ਜੋ ਲੇਖ ਉਸ ਨੇ ਲਿਖਿਆ ਹੈ ਉਹੀ ਹਰੇਕ ਜੀਵ ਨੂੰ ਤੋਰ ਰਿਹਾ, ਜਿਵੇਂ ਲੇਖ ਲਿਖਿਆ ਉਹਨੇ। ਕੌਣ ਮੂਆ ਕੌਣ ਮਾਰਸੀ ਕੌਣ ਆਵੈ ਕੌਣ ਜਾਏ। ਸੋ ਕਹਿੰਦੇ ਨਾ ਕੋਈ ਮਰਦਾ ਹੈ, ਨਾ ਕੋਈ ਮਾਰਦਾ ਹੈ, ਨਾ ਕੋਈ ਜੰਮਦਾ ਹੈ, ਨਾ ਕੋਈ ਮਰਦਾ ਹੈ।
ਕੌਣ ਦਾ ਮਤਲਬ ਪ੍ਰਭੂ ਤੋਂ ਬਿਨਾਂ ਹੋਰ ਕੌਣ? ਪ੍ਰਭੂ ਆਪ ਹੀ ਹੈ ਨਾ। ਕੌਣ ਰਹਸੀ ਨਾਨਕਾ ਕਿਸ ਕੀ ਸੁਰਤ ਸਮਾਇ। ਕਹਿੰਦੇ ਹੇ ਨਾਨਕ, ਉਹ ਆਪ ਹੀ ਆਨੰਦ ਲੈਣ ਵਾਲਾ ਹੈ, ਉਸ ਦੀ ਆਪਣੀ ਹੀ ਸੁਰਤ ਆਪਣੇ ਆਪ ਵਿੱਚ ਟਿਕੀ ਹੋਈ ਹੈ ਉਸ ਪ੍ਰਭੂ ਦੀ। ਫਿਰ ਅੱਗੇ ਫਰਮਾਨ ਹੈ, ਮਹੱਲਾ ਪਹਿਲਾ। ਹਉ ਮੂਆ ਮੈਂ ਮਾਰਿਆ ਪੌਣ ਵਹਿ ਦਰਿਆਓ, ਤ੍ਰਿਸ਼ਨਾ ਥੱਕੀ ਨਾਨਕਾ ਜਾ ਮਨ ਰਤਾ ਨਾਇ। ਕਹਿੰਦੇ ਜਿਤਨਾ ਚਿਰ ਜੀਵ ਭਾਵ ਮਨੁੱਖ ਹਉਮੈ ਦਾ ਮਾਰਿਆ ਹੋਇਆ ਹੈ, ਜਿਤਨਾ ਚਿਰ ਹਉਮੈ ਦਾ ਮਾਰਿਆ ਹੋਇਆ ਹੈ, ਉਸ ਦੇ ਅੰਦਰ ਤ੍ਰਿਸ਼ਨਾ ਦਾ ਦਰਿਆ ਵਹਿੰਦਾ ਰਹਿੰਦਾ ਹੈ। ਤ੍ਰਿਸ਼ਨਾ ਦਾ ਉਹਦੇ ਅੰਦਰ ਉਨਾ ਚਿਰ ਫਿਰ ਦਰਿਆ ਵਗਦਾ ਰਹਿੰਦਾ, ਜਿੰਨਾ ਚਿਰ ਹਉਮੈ ਦਾ ਮਾਰਿਆ ਹੋਇਆ, ਜਿੰਨਾ ਚਿਰ ਹਉਮੈ ਅੰਦਰ ਨੇ। ਪਰ ਕਹਿੰਦੇ ਹੇ ਨਾਨਕ, ਜਦੋਂ ਮਨ ਨਾਮ ਵਿੱਚ ਰੰਗਿਆ ਜਾਂਦਾ ਹੈ, ਜਦੋਂ ਨਾਮ ਦੇ ਵਿੱਚ ਮਨ ਰੰਗਿਆ ਜਾਂਦਾ ਹੈ, ਤਾਂ ਫਿਰ ਕੀ ਹੁੰਦਾ ਹੈ? ਤ੍ਰਿਸ਼ਨਾ ਥੱਕੀ, ਫਿਰ ਤ੍ਰਿਸ਼ਨਾ ਜਿਹੜੀ ਉਹ ਥੱਕ ਜਾਂਦੀ ਹੈ, ਕਹਿਣ ਦਾ ਭਾਵ ਖਤਮ ਹੋ ਜਾਂਦੀ ਹੈ, ਮੁੱਕ ਜਾਂਦੀ ਹੈ। ਫਿਰ ਅੱਗੇ ਫਰਮਾਨ ਹੈ, ਲੋਇਣ ਰਤੇ ਲੋਇਣੀ ਕੰਨੀ ਸੁਰਤ ਸਮਾਇ। ਲੋਇਣ ਅੱਖਾਂ ਨੂੰ ਕਹਿੰਦੇ ਆ, ਤੇ ਲੋਇਣੀ ਵੀ ਅੱਖਾਂ ਵਿੱਚ ਹੀ, ਭਾਵ ਆਪਣੇ ਆਪ ਵਿੱਚ ਹੀ, ਬਾਹਰਲੇ ਰੂਪ ਵੱਲ ਤੱਕਣ ਦੀ ਤਾਂਘ ਨਹੀਂ ਰਹਿੰਦੀ। ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ ਹੈ ਕਿ ਅੱਖਾਂ ਆਪਣੇ ਆਪ ਵਿੱਚ ਹੀ ਰਤੀਆਂ ਜਾਂਦੀਆਂ ਹਨ।
ਕਦੋਂ? ਜਦੋਂ ਮਨ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ ਤਾਂ ਫਿਰ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਤ੍ਰਿਸ਼ਨਾ ਖਤਮ ਹੋ ਜਾਂਦੀ ਹੈ ਤਾਂ ਫਿਰ ਅੱਖਾਂ ਆਪਣੇ ਆਪ ਵਿੱਚ ਰਤੀਆਂ ਰਹਿੰਦੀਆਂ ਹਨ ਤੇ ਨਿੰਦਾ ਆਦਿਕ ਸੁਣਨ ਦੀ ਫਿਰ ਤਾਂਘ ਜਿਹੜੇ ਕੰਨਾਂ ਵਿੱਚ ਹੀ ਲੀਨ ਹੋ ਜਾਂਦੀ ਹੈ। ਫਿਰ ਉਹ ਤਾਂਘ ਨਹੀਂ ਰਹਿੰਦੀ, ਕਹਿਣ ਦਾ ਭਾਵ ਫਿਰ ਉਹ ਨਹੀਂ ਰਹਿੰਦਾ ਵੀ ਕਿਸੇ ਦੀ ਨਿੰਦਾ ਸੁਣੀਏ, ਉਹ ਕੰਨਾਂ ਦੇ ਵਿੱਚ ਹੀ ਖਤਮ ਹੋ ਜਾਂਦੀ, ਨੀਂਦ ਲੀਨ ਹੋ ਜਾਂਦੀ ਵਿੱਚ ਹੀ। ਕੰਨੀ ਸੁਰਤ ਸਮਾਈ, ਕਹਿਣ ਦਾ ਭਾਵ ਫਿਰ ਮਾੜਾ ਸੁਣਨ ਦੀ ਇੱਛਾ ਹੀ ਨਹੀਂ ਰਹਿ ਜਾਂਦੀ, ਤਾਂਘ ਹੀ ਨਹੀਂ ਰਹਿ ਜਾਂਦੀ। ਜੀਭ ਰਸਾਇਣ ਚੂੰਦੜੀ ਰਤੀ ਲਾਲ ਲਵਾਏ। ਕਹਿੰਦੇ ਜੀਭ ਨਾਮ ਸਿਮਰ ਕੇ, ਨਾਮ ਰਸਾਇਣ ਵਿੱਚ ਰੰਗੀਜ ਕੇ ਸੋਹਣਾ ਲਾਲ ਬਣ ਜਾਂਦੀ ਹੈ। ਸੋਹਣਾ ਲਾਲ, ਹੀਰਾ ਲਾਲ ਜਿਵੇਂ ਹੁੰਦੇ ਆ ਲਾਲ, ਉਵੇਂ ਰੰਗ ਲਾਲ ਨਹੀਂ, ਹੀਰੇ ਮੋਤੀ ਲਾਲ ਜਿਹੜੇ ਉਹਨਾਂ ਦੀ ਗੱਲ ਆ। ਕਹਿੰਦੇ ਫਿਰ ਇਹ ਜੀਭ ਹੈ ਜਿਹੜੀ ਇਹ ਲਾਲ ਬਣ ਜਾਂਦੀ ਹੈ। ਫਿਰ ਫਰਮਾਨ ਹੈ, ਅੰਦਰ ਮੁਸਕ ਝਕੋਲਿਆ ਕੀਮਤ ਕਹੀ ਨਾ ਜਾਏ। ਮੁਸਕ ਦਾ ਮਤਲਬ ਮਹਿਕ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਕਹਿੰਦੇ ਮਨ ਨਾਮ ਵਿੱਚ ਮਹਿਕ ਕੇ ਲਪਟਾਂ ਦਿੰਦਾ ਹੈ। ਨਾਮ ਦੇ ਵਿੱਚ ਮੁਸ਼ਕ ਕੇ, ਆਪਾਂ ਤਾਂ ਮੁਸ਼ਕ ਦੂਜੇ ਨੂੰ ਕਹਿੰਦੇ ਵੀ ਜਿਹਦੇ ਬਦਬੂ ਹੁੰਦੀ ਹੈ, ਪਰ ਜਿਹੜਾ ਪੰਜਾਬੀ ਲਫ਼ਜ਼ ਹੈ ਉਹ ਮੁਸ਼ਕ ਸੁਗੰਧੀ ਨੂੰ ਕਹਿੰਦੇ ਆ। ਜਿਵੇਂ ਕਈ ਵਾਰ ਕਹਿੰਦੇ ਵੀ ਤੇਰੇ ਤੋਂ ਤਾਂ ਬੜਾ ਮੁਸ਼ਕ, ਮੁਸ਼ਕ ਦਾ ਮਤਲਬ ਇਹ ਨਹੀਂ ਹੁੰਦਾ ਇਕੱਲਾ ਵੀ ਬਦਬੂ ਹੀ। ਇੱਥੇ ਹੁਣ ਮੁਸ਼ਕ ਦਾ ਇਹੀ ਅਰਥ ਹੈ ਮਹਿਕ।
ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਫਿਰ ਮਨ ਜਿਹੜਾ ਨਾਮ ਦੇ ਵਿੱਚ ਮਹਿਕ ਕੇ ਲਪਟਾਂ ਦਿੰਦਾ, ਐਸੇ ਜੀਵਨ ਵਾਲੇ ਦਾ ਮੁੱਲ ਨਹੀਂ ਪੈ ਸਕਦਾ। ਫਿਰ ਉਹਦਾ ਕਿੰਨਾ ਸੋਹਣਾ, ਕਿੰਨਾ ਉੱਚਾ ਜੀਵਨ ਹੋ ਜਾਂਦਾ, ਉਹਦੀ ਕੋਈ ਕੀਮਤ ਹੀ ਨਹੀਂ। ਜਿਵੇਂ ਫਿਰ ਕਹਿ ਹੀ ਦਿੰਦੇ ਵੀ ਇਹ ਤਾਂ ਬੰਦਾ ਹੀਰਾ ਹੈ, ਇਹਦਾ ਤਾਂ ਕੋਈ ਮੁੱਲ ਹੀ ਨਹੀਂ, ਮਤਲਬ ਗੁਣਾਂ ਦੀ ਗੁਥਲੀ ਹੈ, ਗੁਣ ਹੀ ਗੁਣ ਹੈ। ਜਿਹੜਾ ਕੋਈ ਚੰਗਾ ਹੁੰਦਾ ਉਹਨੂੰ ਕਹਿ ਹੀ ਦਿੰਦਾ ਅਗਲਾ। ਤਾਂ ਉਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਇੱਥੇ ਕਹਿ ਰਹੇ ਹੈ, ਕਹਿੰਦੇ ਫਿਰ ਉਹਦਾ ਕੋਈ ਜੀਵਨ ਦਾ ਮੁੱਲ ਹੀ ਨਹੀਂ, ਇਸ ਇਹੋ ਜਿਹੇ ਜੀਵਨ ਵਾਲੇ ਬੰਦੇ ਦਾ ਕੋਈ ਮੁੱਲ ਨਹੀਂ। ਕਹਿਣ ਦਾ ਭਾਵ ਉਹ ਬੜਾ ਉੱਚਾ ਦਰਜਾ ਹੁੰਦਾ ਉਹਦਾ। ਕੋਈ ਮੁੱਲ ਦਾ ਮਤਲਬ ਇਹ ਨਹੀਂ ਹੈ ਵੀ ਕੋਈ ਪੁੱਛਦਾ ਹੀ ਨਹੀਂ, ਤਾਂ ਕਹਿਣ ਦਾ ਭਾਵ ਵੀ ਬੜਾ ਉੱਚਾ ਅਤੇ ਸੁੱਚਾ ਜੀਵਨ ਹੁੰਦਾ ਉਹਦਾ। ਫਿਰ ਫਰਮਾਨ ਹੈ, ਪੌੜੀ ਇਸ ਯੁਗ ਮੈਂ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ, ਇਹੋ ਅਖੁੱਟ ਕਦੇ ਨਾ ਨਿਖੁਟਈ, ਖਾਏ ਖਰਚਿਓ ਪੱਲੇ। ਕਹਿੰਦੇ ਮਨੁੱਖਾ ਜਨਮ ਵਿੱਚ ਜੀਵ ਜੀਵ ਲਈ ਪਰਮਾਤਮਾ ਦਾ ਨਾਮ ਹੀ ਅਸਲ ਖਜ਼ਾਨਾ ਹੈ। ਜਿਹੜਾ ਸਾਨੂੰ ਮਨੁੱਖਾ ਜੀਵਨ ਮਿਲਿਆ ਹੈ, ਇਹਦੇ ਵਿੱਚ ਅਸਲ ਖਜ਼ਾਨਾ ਜਿਹੜਾ, ਅਸਲ ਖਜ਼ਾਨਾ ਪਰਮਾਤਮਾ ਦਾ ਨਾਮ ਹੈ। ਅਤੇ ਅਸੀਂ ਉਹ ਖਜ਼ਾਨਾ ਛੱਡ ਕੇ ਦੂਜੇ ਖਜ਼ਾਨੇ ਮਗਰ ਹੀ ਉਹਨੂੰ ਹੀ ਸਮਝ ਲਿਆ ਵੀ ਇਹੀ ਜ਼ਰੂਰੀ ਹੈ। ਕਹਿੰਦੇ ਨਾਮ ਹੀ ਇੱਥੋਂ ਮਨੁੱਖ ਦੇ ਨਾਲ ਜਾਂਦਾ ਹੈ ਅਤੇ ਇਹ ਨਾਮ ਖਜ਼ਾਨਾ ਅਮੁੱਕ ਹੈ, ਕਦੇ ਮੁੱਕਦਾ ਨਹੀਂ, ਤੋਟ ਨਹੀਂ ਆਉਂਦੀ ਇਸ ਖਜ਼ਾਨੇ ਦੇ ਵਿੱਚ। ਬੇਸ਼ੱਕ ਕਹਿੰਦੇ ਖਾਓ, ਖਰਚੋ ਅਤੇ ਪੱਲੇ ਬੰਨੋ ਜਿੰਨਾ ਮਰਜ਼ੀ, ਇਹ ਮੁੱਕਦਾ ਨਹੀਂ। ਖਾਏ ਖਰਚਿਓ ਪੱਲੇ, ਉਹਨਾਂ ਨੇ ਖਾਈ ਜਾਓ, ਖਰਚੀ ਜਾਓ। ਖਾਣ ਖਰਚਣ, ਖਾਣ ਦਾ ਮਤਲਬ ਸਿਮਰਨਾ, ਖਰਚਣ ਦਾ ਮਤਲਬ ਹੋਰਨਾਂ ਨੂੰ ਵੀ ਨਾਲ ਜੋੜਨਾ, ਹੋਰਨਾਂ ਨੂੰ ਵੀ ਸਿਮਰਨ ਕਰਾਉਣਾ, ਹੋਰਨਾਂ ਨੂੰ ਵੀ, ਹੋਰਨਾਂ ਦੇ ਵਿੱਚ ਵੀ ਵੰਡਣਾ, ਖਰਚਣ ਦਾ ਮਤਲਬ। ਅਤੇ ਪੱਲੇ ਮਤਲਬ ਪੱਲੇ ਬੰਨ੍ਹ ਲੈਣਾ, ਸਤਿਗੁਰੂ ਪਾਤਸ਼ਾਹ ਦੇ ਹੁਕਮ ਨੂੰ ਪੱਲੇ ਬੰਨ੍ਹ ਲੈਣਾ, ਛੱਡਣਾ ਨਹੀਂ, ਸੁਣ ਕੇ ਛੱਡਣਾ ਨਹੀਂ, ਉਹਨੂੰ ਜੀਵਨ ਦੇ ਵਿੱਚ ਉਤਾਰ ਲੈਣਾ, ਉਹਨੂੰ ਕਹਿੰਦੇ ਪੱਲੇ। ਜਿਵੇਂ ਕਹਿੰਦੇ ਵੀ ਇਹ ਗੱਲ ਪੱਲੇ ਬੰਨ੍ਹ ਲਾ ਹੁਣ, ਮਤਲਬ ਭੁੱਲ ਨਾ ਜਾਈਂ। ਤਾਂ ਸਤਿਗੁਰੂ ਪਾਤਸ਼ਾਹ ਫਿਰ ਅੱਗੇ ਫਰਮਾਨ ਕਰ ਰਹੇ ਹੈ, ਹਰ ਜਨ ਨੇੜ ਨ ਆਵਈ ਜਮ ਕੰਕਰ ਜਮ ਕੱਲੈ, ਕਹਿੰਦੇ ਫਿਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਨਾਮ ਦਾ ਨਾਮ ਨੂੰ ਖਾਂਦੇ ਹਨ, ਭਾਵ ਨਾਮ ਸਿਮਰਦੇ ਹੈ, ਹੋਰਨਾਂ ਨੂੰ ਸਿਮਰਾਉਂਦੇ ਹੈ ਅਤੇ ਪੱਲੇ ਬੰਨ੍ਹ ਲੈਂਦੇ ਆ ਸਤਿਗੁਰੂ ਪਾਤਸ਼ਾਹ ਦੇ ਹੁਕਮ ਨੂੰ। ਫਿਰ ਕਹਿੰਦੇ ਇਸ ਖਜ਼ਾਨੇ ਵਾਲੇ ਭਗਤ ਜਨ ਦੇ ਨੇੜੇ ਜਮਕਾਲ ਜਾਂ ਜਮਦੂਤ ਵੀ ਨੇੜੇ ਨਹੀਂ ਢੁਕਦੇ, ਉਹਨਾਂ ਦੀ ਵੀ ਜ਼ਰੂਰਤ ਨਹੀਂ ਵੀ ਨੇੜੇ ਆ ਜਾਣਾ। ਫਿਰ ਫਰਮਾਨ ਹੈ, ਸੇ ਸਾਹ ਸੱਚੇ ਵਣਜਾਰਿਆ ਜਿਨ ਹਰ ਧਨ ਪੱਲੇ, ਹਰ ਕਿਰਪਾ ਤੇ ਹਰ ਪਾਈਐ ਜਾਂ ਆਪ ਹਰ ਘੱਲੈ। ਕਹਿੰਦੇ ਜਿਨ੍ਹਾਂ ਨੇ ਨਾਮ ਧਨ ਇਕੱਠਾ ਕੀਤਾ, ਪ੍ਰਭੂ ਦਾ ਨਾਮ ਧਨ ਇਕੱਠਾ ਕੀਤਾ ਜਿਨ੍ਹਾਂ ਨੇ, ਉਹੀ ਸੱਚੇ ਸ਼ਾਹ ਹਨ, ਉਹਨਾਂ ਨੂੰ ਸ਼ਾਹੂਕਾਰ ਕਿਹਾ ਜਾਂਦਾ। ਉਹ ਸੱਚੇ ਸ਼ਾਹੂਕਾਰ ਹੈ, ਉਹੀ ਸੱਚੇ ਵਪਾਰੀ ਹਨ। ਇਹ ਨਾਮ ਧਨ ਪਰਮਾਤਮਾ ਦੀ ਮਿਹਰ ਦੇ ਨਾਲ ਮਿਲਦਾ ਹੈ। ਅਤੇ ਜਦੋਂ ਉਹ ਆਪ ਗੁਰੂ ਨੂੰ ਜਗਤ ਵਿੱਚ ਭੇਜਦਾ ਤਾਂ ਗੁਰੂ ਦੇ ਰਾਹੀਂ ਮਿਲਦਾ। ਫਿਰ ਇਹ ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸ਼ਲੋਕ ਮਹੱਲਾ ਤੀਜਾ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਬਿਖ ਵਿਹਾਜਹਿ ਬਿਖ ਸੰਗ੍ਰਹਿ ਬਿਖ ਸਿਉ ਧਰਹਿ ਪਿਆਰ। ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ, ਮਨਮੁਖ, ਜਿਹੜੇ ਆਪਦੇ ਮਨ ਦੇ ਪਿੱਛੇ ਤੁਰਦੇ ਆ, ਅਤੇ ਤੁਰਦੇ ਸਾਰੇ ਮਨ ਦੇ ਪਿੱਛੇ ਹੀ, ਜੋ ਮਨ ਕਹਿੰਦਾ ਉਹੀ ਕਰਦੇ ਲੋਕ, ਗੁਰੂ ਦੀ ਕੌਣ ਮੰਨਦਾ। ਅਤੇ ਫਿਰ ਕੀ ਹੁੰਦਾ ਹੈ, ਕਹਿੰਦੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਅਸਲ ਵਪਾਰ ਦੀ ਕਦਰ ਨਹੀਂ ਜਾਣਦੇ, ਉਹ ਮਾਇਆ ਦਾ ਸੌਦਾ ਕਰਦੇ ਹਨ, ਮਾਇਆ ਜੋੜਦੇ ਹਨ ਅਤੇ ਮਾਇਆ ਨਾਲ ਹੀ ਪਿਆਰ ਕਰਦੇ ਹੈ। ਮਨਮੁਖ ਵਾਪਾਰੈ ਸਾਰ ਨਾ ਜਾਣਨੀ, ਉਹ ਕਦਰ ਨਹੀਂ, ਸਾਰ ਨਹੀਂ ਜਾਣਦੇ। ਬਿਖ ਵਿਹਾਜੈ, ਬਿਖ ਹੀ ਇਕੱਠੀ ਕਰਦੇ ਮਾਇਆ ਹੀ। ਬਿਖ ਸੰਗ੍ਰਹਿ, ਵਿਆਹ ਮਾਇਆ ਜੋੜਨ ਵਾਸਤੇ ਦੌੜ ਭੱਜ ਕਰਦੇ, ਉਹਨੂੰ ਸੰਗ੍ਰਹਿ ਇਕੱਠਾ ਕਰਨਾ। ਬਿਖ ਸਿਉ ਧਰੈ ਪਿਆਰ, ਬਸ ਮਾਇਆ ਦੇ ਨਾਲ ਹੀ ਪਿਆਰ ਹੈ, ਹੋਰ ਕੁਛ ਨਹੀਂ। ਮਾਇਆ ਦੀ ਖਾਤਰ ਭਲਾਂ ਦੀ ਜ਼ਮੀਨ ਵੀ ਵੇਚਣਾ ਪਵੇ, ਜ਼ਮੀਰ ਵੇਚ ਦਿੰਦੇ ਆ।
ਫਿਰ ਫਰਮਾਨ ਹੈ, ਬਾਹਰੋਂ ਪੰਡਤ ਸਦਾਏ ਦੇ ਮਨਹੁ ਮੂਰਖ ਗਾਵਾਰ। ਫਿਰ ਕੀ ਕਿਹਾ ਜਾਂਦਾ ਉਹ ਇਹੋ ਜਿਹਿਆਂ ਨੂੰ? ਤੇ ਜਾਂ ਕਹਿੰਦੇ ਉਹ ਫਿਰ ਬਾਹਰੋਂ ਤਾਂ ਵਿਦਵਾਨ ਅਖਵਾਉਂਦੇ ਹਨ, ਸਾਡੇ ਵਰਗੇ ਮੱਤਾਂ ਦੇਣ ਵਾਲੇ ਬਾਹਰੋਂ ਤਾਂ ਗਿਆਨੀ ਵਿਦਵਾਨ ਅਖਵਾਉਂਦੇ ਹਨ, ਪਰ ਅਸਲ ਵਿੱਚ ਕਹਿੰਦੇ ਮੂਰਖ ਤੇ ਗਵਾਰ ਹਨ। ਕਿਉਂ? ਸਭ ਕੁਛ ਮਾਇਆ ਦੀ ਖਾਤਰ ਕਰਦੇ। ਕਿਉਂਕਿ ਕਹਿੰਦੇ ਉਹ ਪ੍ਰਭੂ ਨਾਲ ਤਾਂ ਮਨ ਨਹੀਂ ਲਾਉਂਦੇ, ਪ੍ਰਭੂ ਦੇ ਨਾਲ ਤਾਂ ਮਨ ਲਾਉਂਦੇ ਨਹੀਂ। ਹਰ ਸਿਉ ਚਿੱਤ ਨਾ ਲਾਇਨੀ ਵਾਦੀ ਧਰਨ ਪਿਆਰ। ਕਹਿੰਦੇ ਵਿੱਦਿਆ ਦੇ ਆਸਰੇ ਚਰਚਾ ਵਿੱਚ ਪਿਆਰ ਕਰਦੇ ਹਨ, ਬਸ ਚਰਚਾ ਹੀ ਕਰਦੇ ਹੈ, ਚਰਚਾ ਦੀਆਂ ਹੀ ਨਿੱਤ ਗੱਲਾਂ ਕਰਦੇ ਹਨ, ਗਿਆਨ ਦੀਆਂ ਗੱਲਾਂ ਕਰਦੇ ਤੇ ਰੋਜੀ ਕਮਾਉਂਦੇ ਹਨ ਕੂੜ ਬੋਲ ਕੇ, ਝੂਠ ਬੋਲ ਕੇ, ਸਹੀ ਰਸਤੇ ਤੇ ਨਹੀਂ ਪਾਉਂਦੇ। ਫਿਰ ਫਰਮਾਨ ਹੈ, ਵਾਦਾਂ ਕੀਆਂ ਕਰਨ ਕਹਾਣੀਆਂ ਕੂੜ ਬੋਲ ਕਰੇ ਆਹਾਰ। ਕਹਿੰਦੇ ਬਸ ਇਹਦੀਆਂ ਝਗੜੇ ਵਾਲੀਆਂ ਇਹੋ ਜਿਹੀਆਂ ਗੱਲਾਂ, ਬਸ ਇਹੋ ਜਿਹੀਆਂ ਕਹਾਣੀਆਂ ਸੁਣਾਉਂਦੇ ਹੈ ਅਤੇ ਝੂਠ ਬੋਲਦੇ ਹੈ, ਝੂਠ ਦਾ ਹੀ ਆਹਾਰ ਕਰਦੇ ਹੈ। ਤਾਂ ਫਿਰ ਫਰਮਾਨ ਹੈ, ਜਗ ਮੈਂ ਰਾਮ ਨਾਮ ਹਰ ਨਿਰਮਲਾ ਹੋਰ ਮੈਲਾ ਸਭ ਆਕਾਰ। ਕਹਿੰਦੇ ਅਸਲ ਗੱਲ ਤਾਂ ਇਹ ਹੈ ਕਿ ਨਾਮ ਸਿਮਰਨਾ ਹੀ ਜਗਤ ਦੇ ਵਿੱਚ ਸਭ ਤੋਂ ਪਵਿੱਤਰ ਕੰਮ ਹੈ। ਸਭ ਤੋਂ ਜੇ ਪਵਿੱਤਰ ਕਹੀਏ, ਨਿਰਮਲ ਕਹੀਏ, ਤਾਂ ਉਹ ਪਰਮਾਤਮਾ ਦਾ ਨਾਮ ਸਿਮਰਨਾ ਹੀ ਹੈ। ਹੋਰ ਜੋ ਕੁਝ ਦਿਸ ਰਿਹਾ ਇਹਨਾਂ ਅੱਖਾਂ ਨਾਲ, ਜੋ ਕੁਝ ਵੀ ਕਹਿੰਦੇ ਇਸ ਦਾ ਆਹਰ ਮੈਲ ਪੈਦਾ ਕਰਦਾ ਹੈ। ਜਿਹੜਾ ਵੀ ਅੱਖਾਂ ਨਾਲ ਸਭ ਕੁਝ ਦਿਸਦਾ, ਇਹ ਤਾਂ ਮੈਲ ਹੀ ਪੈਦਾ ਕਰਦਾ। ਨਾਨਕ ਨਾਮ ਨਾ ਚੇਤਨੀ ਹੋਏ ਮੈਲੇ ਮਰਹਿ ਗਵਾਰ। ਕਹਿੰਦੇ ਨਾਨਕ, ਜੋ ਨਾਮ ਨਹੀਂ ਸਿਮਰਦੇ, ਭਜਨ ਬੰਦਗੀ ਨਹੀਂ ਕਰਦੇ, ਕਹਿੰਦੇ ਉਹ ਮੂਰਖ ਨੀਵੇਂ ਜੀਵਨ ਵਾਲੇ ਹੋ ਕੇ ਤੇ ਆਤਮਿਕ ਮੌਤ ਸਹੇੜਦੇ ਹਨ। ਜਿਹੜੇ ਨਾਮ ਨਹੀਂ ਸਿਮਰਦੇ, ਮੂਰਖ ਕਿਹਾ ਸਤਿਗੁਰੂ ਪਾਤਸ਼ਾਹ ਨੂੰ, ਕਹਿੰਦੇ ਉਹ ਤਾਂ ਮੂਰਖ ਤੇ ਨੀਵੇਂ ਜੀਵਨ ਵਾਲੇ, ਉਹਨਾਂ ਨੂੰ ਉੱਚੇ ਜੀਵਨ ਵਾਲਾ ਨਹੀਂ ਕਿਹਾ ਜਾ ਸਕਦਾ। ਉੱਚੇ ਸੁੱਚੇ ਜੀਵਨ ਵਾਲੇ ਉਹੀ ਹੈ ਜਿਹੜੇ ਪਰਮਾਤਮਾ ਦਾ ਨਾਮ ਸਿਮਰਦੇ ਆ, ਸਤਿਗੁਰ ਦੇ ਬਚਨਾਂ 'ਤੇ ਪਹਿਰਾ ਦਿੰਦੇ ਆ ਜਿਹੜੇ।
ਮਹੱਲਾ ਤੀਜਾ। ਦੁੱਖ ਲੱਗਾ ਬਿਨ ਸੇਵਿਐ ਹੁਕਮ ਮੰਨੇ ਦੁੱਖ ਜਾਇ। ਕਹਿੰਦੇ ਪ੍ਰਭੂ ਦਾ ਸਿਮਰਨ ਕਰਨ ਤੋਂ ਬਿਨਾਂ ਮਨੁੱਖ ਨੂੰ ਦੁੱਖ ਵਿਆਪਦਾ ਹੈ। ਕਿਸੇ ਨੂੰ ਪੁੱਛ ਕੇ ਵੇਖ ਲਓ, ਹਰੇਕ ਬੰਦਾ ਦੁਖੀ ਹੈ, ਵੱਡੇ ਤੋਂ ਛੋਟਾ ਹਰੇਕ ਨੂੰ, ਕੋਈ ਕਿਸੇ ਪਾਸਿਓਂ ਦੁਖੀ ਹੈ, ਕੋਈ ਕਿਸੇ ਪਾਸਿਓਂ ਦੁਖੀ ਹੈ। ਸੁਖੀ ਉਹੀ ਹੈ ਜਿਹੜਾ ਨਾਮ ਦੇ ਵਿੱਚ ਜੁੜਿਆ ਹੋਇਆ। ਜਦੋਂ ਪ੍ਰਭੂ ਦਾ ਹੁਕਮ ਮੰਨਦਾ ਹੈ, ਭਾਵ ਰਜਾ ਦੇ ਵਿੱਚ ਤੁਰਦਾ ਹੈ, ਤਾਂ ਦੁੱਖ ਦੂਰ ਹੋ ਜਾਂਦਾ। ਫਿਰ ਰਜਾ ਦੇ ਵਿੱਚ ਤੁਰਦਾ ਨਹੀਂ, ਇਸੇ ਕਰਕੇ ਦੁੱਖ ਵਿਆਪਦਾ। ਹੁਕਮ ਮੰਨੇ ਦੁੱਖ ਜਾਏ। ਜੇ ਹੁਕਮ ਨੂੰ ਮੰਨੇ, ਹੁਕਮ ਦੇ ਵਿੱਚ ਤੁਰੇ। ਹੁਕਮ ਦੇ ਵਿੱਚ ਤੁਰਨ ਦਾ ਮਤਲਬ ਇਹ ਵੀ ਜੋ ਕੁਝ ਹੋ ਰਿਹਾ ਉਹਨੂੰ ਸਿਰ ਮੱਥੇ ਮੰਨਣਾ, ਘਾਟਾ ਨਫਾ ਜੋ ਕੁਛ ਹੋਈ ਜਾਂਦਾ, ਚੰਗਾ ਮਾੜਾ ਜੋ ਕੁਛ ਹੋਈ ਜਾਂਦਾ। ਇਹ ਨਹੀਂ ਵੀ ਜੇ ਕਿਸੇ ਪਾਸੋਂ ਘਾਟਾ ਪੈ ਗਿਆ ਤਾਂ ਦੁਖੀ ਹੋ ਗਿਆ, ਜਾਂ ਕੋਈ ਪਰਮਾਤਮਾ ਕਈ ਵਾਰੀ ਵੇਖਿਆ ਫਸਲ ਪੱਕੀ ਹੁੰਦੀ ਹੈ, ਬਾਰਿਸ਼ ਆ ਜਾਂਦੀ ਹੈ, ਚਖੇੜਾ ਆ ਜਾਂਦਾ, ਤਾਂ ਕਹਿਣ ਲੱਗ ਜਾਂਦੇ ਨਾ ਵੀ ਇਹ ਤਾਂ ਹਜੇ ਹੋਰ ਦਸ ਦਿਨ ਰੁਕ ਜਾਂਦਾ। ਸਮਝ ਲਓ ਹੁਕਮ ਨਹੀਂ ਮੰਨਦਾ ਜਿਹੜਾ ਇਹ ਗੱਲ ਕਹਿੰਦਾ। ਮਤਲਬ ਪਰਮਾਤਮਾ ਨੂੰ ਸਲਾਹ ਦੇਣ ਵਾਲੀ ਗੱਲ ਹੋ ਜਾਂਦੀ ਹੈ ਉਹ ਅਕਾਲ ਪੁਰਖ ਨੂੰ। ਜਾਂ ਕਈ ਵਾਰੀ ਵੇਖਿਆ ਕੋਈ ਬੰਦਾ ਸਵਾਸਾਂ 'ਤੇ ਐਨ ਪਿਆ ਹੁੰਦਾ ਬੇਸੁਰਤ, ਕਈ ਵਾਰੀ ਕਹਿੰਦੇ ਵੀ ਗੀਤਾ ਦਾ ਪਾਠ ਕਰ ਦਿਓ, ਜਾਂ ਕਹਿੰਦੇ ਸੁਖਮਨੀ ਸਾਹਿਬ ਕਰਕੇ ਅਰਦਾਸ ਕਰ ਦਿਓ ਵੀ ਇਹਦਾ ਖਹਿੜਾ ਛੁੱਟ ਜੇ। ਉਹ ਵੀ ਹੁਕਮ ਤੋਂ ਬਾਹਰ ਚੱਲਣਾ ਹੈ। ਕੀ ਪਤਾ ਉਹ ਪਰਮਾਤਮਾ ਨੇ ਕਿੰਨੇ ਉਹਦੇ ਸਵਾਸ ਲਿਖੇ ਹੈ, ਅਤੇ ਉਹਦਾ ਫਿਰ ਖਮਿਆਨਾ ਜਿਹੜੇ ਉੱਤੇ ਕਰਾਉਣ ਵਾਲੇ ਅਤੇ ਕਰਨ ਵਾਲਾ ਉਹਨੂੰ ਭੁਗਤਣਾ ਪੈਂਦਾ, ਜਿਹੜੀ ਸਜ਼ਾ ਉਹਨੂੰ ਮਿਲਣੀ ਹੈ। ਕਈ ਵਾਰੀ ਦੁਖੀ ਵੀ ਹੁੰਦਾ ਬੰਦਾ, ਵੇਖ ਨਹੀਂ ਹੁੰਦਾ, ਅਤੇ ਇਉਂ ਕ ਕਰਨ ਬਹਿ ਜਾਂਦੇ ਵੀ ਪਾਠ ਕਰਕੇ ਅਤੇ ਵੀ ਇਹਦਾ ਖਹਿੜਾ ਛੁੱਟੇ, ਅਤੇ ਕਈ ਵਾਰੀ ਛੁੱਟ ਵੀ ਜਾਂਦਾ, ਅਤੇ ਫਿਰ ਜਿਹੜਾ ਉਹਦਾ ਬਕਾਇਆ ਰਹਿੰਦਾ ਹੁੰਦਾ ਅਤੇ ਉਹ ਫਿਰ ਦੂਜਿਆਂ ਨੂੰ ਭੁਗਤਣਾ ਪੈਂਦਾ, ਕਰਨ ਵਾਲੇ ਨੂੰ ਅਤੇ ਕਰਾਉਣ ਵਾਲਿਆਂ ਨੂੰ। ਇਸ ਕਰਕੇ ਉਹ ਰਜਾ ਰਜਾ ਦੇ ਵਿੱਚ ਜੋ ਕੁਛ ਹੋ ਰਿਹਾ ਉਹਨੂੰ ਮੰਨਣਾ। ਇਸ ਕਰਕੇ ਜਿਹੜਾ ਰਜਾ ਨੂੰ ਮੰਨਦਾ ਉਹ ਫਿਰ ਉਹਦਾ ਦੁੱਖ ਖਤਮ ਹੋ ਜਾਂਦਾ। ਆਪੇ ਦਾਤਾ ਸੁਖੈ ਦਾ ਆਪੇ ਦੇ ਸਜਾਏ, ਨਾਨਕ ਏਵੈ ਜਾਣੀਐ ਸਭ ਕਿਛ ਤਿਸੈ ਰਜਾਏ। ਤਾਂ ਸਤਿਗੁਰ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਹਿੰਦੇ ਕਿਉਂਕਿ ਪ੍ਰਭੂ ਆਪ ਹੀ ਸੁੱਖ ਦੇਣ ਵਾਲਾ ਹੈ ਤੇ ਆਪ ਹੀ ਸਜ਼ਾ ਦੇਣ ਵਾਲਾ ਹੈ। ਹੇ ਨਾਨਕ, ਕਹਿੰਦੇ ਹੁਕਮ ਵਿੱਚ ਤੁਰਿਆਂ ਹੀ ਇਹ ਸਮਝ ਪੈਂਦੀ ਹੈ ਵੀ ਸਭ ਕੁਛ ਕਿ ਸਭ ਕੁਝ ਪ੍ਰਭੂ ਦੀ ਰਜ਼ਾ ਦੇ ਵਿੱਚ ਹੀ ਹੋ ਰਿਹਾ ਹੈ। ਇਹ ਜਦੋਂ ਉਹਦੀ ਰਜ਼ਾ ਦੇ ਵਿੱਚ ਤੁਰੀਏ ਤਾਂ ਫੇਰ ਹੁਕਮ ਦੇ ਵਿੱਚ ਤੁਰੀਏ, ਫੇਰ ਹੀ ਇਸ ਗੱਲ ਦੀ ਸਮਝ ਆਉਂਦੀ ਹੈ। ਜੇ ਮੰਨ ਲਓ ਹੁਣ ਆਪਾਂ ਰੌਲਾ ਪਾਉਣ ਲੱਗ ਜਾਂਦੇ ਹਾਂ ਵੀ ਇਹਦੀ ਹਜੇ ਜ਼ਰੂਰਤ ਨਹੀਂ ਸੀ, ਆਹ ਨੁਕਸਾਨ ਹੋ ਗਿਆ ਹਜੇ ਨਾ, ਫਿਰ ਕਿਹੜਾ ਉਹ ਟਲ ਜਾਂਦਾ। ਅਤੇ ਇਹਦੇ ਨਾਲੋਂ ਤਾਂ ਜਿੱਥੇ ਬੋਲਣ ਹਾਰੀ ਹੈ ਤਿੱਥੈ ਚੰਗੀ ਚੁੱਪ। ਕਹਿੰਦੇ ਉਹਦੇ ਨਾਲ ਤਾਂ ਚੁੱਪ ਹੀ ਰਹਿ ਜਾ ਫਿਰ, ਜਦੋਂ ਤੇਰੀ ਗੱਲ ਨਾਲ ਹੋਣਾ ਹੀ ਕੁਛ ਨਹੀਂ, ਕਿਉਂ ਐਵੇਂ ਫਿਰ ਤੂੰ ਰੌਲਾ ਪਾਉਂਦਾ? ਹੋ ਤਾਂ ਉਹਦੇ ਹੁਕਮ ਦੇ ਵਿੱਚ ਰਿਹਾ, ਫਿਰ ਤੇਰੇ ਵਿਲਕਣ ਨਾਲ ਕੀ ਹੁੰਦਾ? ਤਾਂ ਫਿਰ ਅੱਗੇ ਫਰਮਾਨ ਹੈ, ਪੌੜੀ ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਵੈ ਤ੍ਰਿਪਤ ਨਾਹੀ। ਦੂਜੈ ਭਰਮ ਭੁਲਾਇਆ ਹਉਮੈ ਦੁਖ ਪਾਹੀ। ਪ੍ਰਭੂ ਦੇ ਨਾਮ ਤੋਂ ਬਿਨਾਂ ਜਗਤ ਹੈ ਜਿਹੜਾ ਉਹ ਕੰਗਾਲ ਹੈ। ਨਿਰਧਨ ਕਹਿੰਦੇ ਹਨ ਕੰਗਾਲ ਨੂੰ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹ ਜਗਤ ਜਗਤ ਹੈ ਨਿਰਧਨ, ਕਹਿੰਦੇ ਕੰਗਾਲ ਹੈ। ਕਿਉਂਕਿ ਭਾਵੇਂ ਕਿਤਨੀ ਹੀ ਮਾਇਆ ਜੋੜ ਲਵੇ, ਕਿੰਨਾ ਮਰਜ਼ੀ ਧਨ ਇਕੱਠਾ ਕਰ ਲਵੇ, ਕਹਿੰਦੇ ਨਾਮ ਤੋਂ ਬਿਨਾਂ ਸੰਤੋਖ ਨਹੀਂ ਆਉਂਦਾ, ਸਬਰ ਨਹੀਂ ਆਉਂਦਾ, ਸਬਰ ਹਿੱਲਿਆ ਰਹਿੰਦਾ ਉਹਨਾਂ ਚਿਰ ਜਿੰਨਾ ਚਿਰ ਨਾਮ ਨਹੀਂ ਜ਼ਿੰਦਗੀ ਦੇ ਵਿੱਚ। ਅਤੇ ਜੇ ਨਾਮ ਹੈ ਤਾਂ ਫਿਰ ਦੋ ਟਾਈਮ ਦੀ ਜੇ ਰੋਟੀ ਮਿਲ ਗਈ ਤਾਂ ਉਹਦੇ ਵਿੱਚ ਵੀ ਸੰਤੁਸ਼ਟੀ ਹੈ। ਅਤੇ ਜਦੋਂ ਹਵ ਸਬਰ ਹਿੱਲ ਜੇ ਤਾਂ ਫਿਰ ਆਪਾਂ ਨੂੰ ਪਤਾ ਹੀ ਹੈ, ਜਦੋਂ ਸਬਰ ਹਿੱਲਿਆ ਸੀ ਤਾਂ ਲੋਕ ਸਾਲ ਸਾਲ ਬੈਠੇ ਰਹੇ ਨੇ ਸੜਕਾਂ 'ਤੇ ਕਿਸਾਨ। ਸਬਰ ਹਿੱਲੇ ਦੀ ਗੱਲ ਹੈ, ਕੋਈ ਕਮੀ ਥੋੜ੍ਹਾ ਸੀ ਉਹਨਾਂ ਕੋਲੇ। ਪਰ ਅਗਲਾ ਕਹਿੰਦਾ ਵੀ ਸਾਰਾ ਕੁਛ ਮੇਰੇ ਕੋਲ ਹੀ ਆ ਜੇ, ਮੈਂ ਹੀ ਦੁਨੀਆ ਦਾ ਪਹਿਲੇ ਨੰਬਰ 'ਤੇ ਹੋ ਜਾਂ, ਧਨ ਸਾਰਾ ਮੇਰੇ ਕੋਲੇ, ਦੂਜੇ ਪਹਾੜ 'ਚ ਜਾਣ, ਸਭ ਕੁਛ ਮੈਨੂੰ ਹੀ ਮਿਲ ਜੇ, ਸਾਰਾ ਕੁਛ ਮੇਰੇ ਕੋਲੇ ਹੋਵੇ। ਅਤੇ ਜੇ ਬੰਦਾ ਇਹ ਸੋਚ ਕੇ ਵੇਖੇ ਵੀ ਤੂੰ ਜੇ ਸਾਰਾ ਕੁਛ ਤੇਰੇ ਕੋਲੇ ਹੋ ਜੇ, ਹੋਰ ਕਿਸੇ ਨੂੰ ਕੋਈ ਰਵੇ ਹੀ ਨਾ, ਤਾਂ ਫਿਰ ਤੂੰ ਇਕੱਲਾ ਕੀ ਕਰੇਂਗਾ? ਜੇ ਰਹਿਵੇਂ ਹੀ ਤੂੰ ਇਕੱਲਾ ਸੰਸਾਰ ਦੇ ਵਿੱਚ ਤਾਂ ਫਿਰ ਇਕੱਲਾ ਕੀ ਕਰੇਂਗਾ ਤੂੰ? ਇਹ ਵੀ ਸੋਚ ਕੇ ਵੇਖ, ਕਿਉਂਕਿ ਸਾਰਿਆਂ ਦੇ ਨਾਲ ਮਿਲ ਕੇ ਹੀ ਚੱਲਿਆ ਚੱਲਿਆ ਜਾਂਦਾ, ਫੇਰ ਹੀ ਕਦਰ ਹੈ, ਫੇਰ ਹੀ ਸੋਭਾ ਹੈ। ਜੇ ਸਾਰਿਆਂ ਦੇ ਨਾਲ ਆਪਾਂ ਚੱਲੀਏ ਮਿਲ ਕੇ, ਤਾਂ ਸਾਰੇ ਆਪਦੇ ਪਰਿਵਾਰ ਦੇ ਵਿੱਚ ਮਿਲ ਕੇ ਚੱਲੀਏ।
ਆਪਦੇ ਸ਼ਰੀਕਾਂ ਨਾਲ ਮਿਲ ਕੇ ਚੱਲੀਏ, ਸਭ ਦੇ ਨਾਲ ਤਾਂ ਹੀ ਹੈ। ਜੇ ਕਹੀਏ ਵੀ ਸਾਰੇ ਮੇਰੇ ਤਾਂ ਸ਼ਰੀਕ ਸਾਰੇ ਖਤਮ ਹੀ ਹੋ ਜਾਣ, ਮੈਂ ਹੀ ਇਕੱਲਾ ਰਹਿ ਜਾਂ, ਤਾਂ ਫਿਰ ਇਕੱਲਾ ਤੂੰ ਬੈਠਾ ਰਹਿ, ਕਿਹਦੇ ਨਾਲ ਮਿਲ ਮਿਲੇਂਗਾ ਵਰਤੇਂਗਾ? ਚਾਰ ਜਾਣੇ ਫਿਰ ਚੱਕਣ ਵਾਸਤੇ ਵੀ ਚਾਹੀਦੇ, ਉਹ ਵੀ ਨਹੀਂ ਮਿਲਣੇ ਫਿਰ। ਇਸ ਕਰਕੇ ਜੇ ਕਦਰ ਹੈ ਤਾਂ ਸਭ ਕੁਛ ਸਾਰਿਆਂ ਨਾਲ ਮਿਲ ਕੇ ਹੀ ਹੈ, ਇਕੱਲੇ ਦੀ ਕੋਈ ਕਦਰ ਨਹੀਂ ਹੁੰਦੀ। ਤਾਂ ਸਤਿਗੁਰੂ ਪਾਤਸ਼ਾਹ ਹੁਣ ਇੱਥੇ ਸਮਝਾ ਰਹੇ, ਕਹਿੰਦੇ ਜਦੋਂ ਸਬਰ ਭਲਾਂ ਦੀ ਦੁਨੀਆ ਦਾ ਸਾਰਾ ਧਨ ਇਕੱਠਾ ਹੋ ਜੇ, ਨਾਮ ਤੋਂ ਬਿਨਾਂ ਕਹਿੰਦੇ ਸਬਰ ਨਹੀਂ ਆਉਂਦਾ। ਸਬਰ ਸੰਤੋਖ ਨਾਮ ਨਾਲ ਆਉਣਾ ਹੈ। ਮਾਇਆ ਦੇ ਮੋਹ ਦੇ ਵਿੱਚ, ਮਾਇਆ ਦੇ ਮੋਹ ਕਰਕੇ ਕਹਿੰਦੇ ਭਟਕਣਾ ਵਿੱਚ ਪੈ ਕੇ ਤੇ ਕੁਰਾਹੇ ਪਿਆ ਰਹਿੰਦਾ। ਬਿਨ ਕਰਮਾ ਕਿਛੂ ਨਾ ਪਾਈਐ, ਜੇ ਬਹੁਤ ਲੋਚਾਹੀ। ਆਵੈ ਜਾਏ ਜੰਮੈ ਮਰੈ, ਗੁਰ ਸ਼ਬਦ ਛੁਟਾਹੀ। ਆਪ ਕਰੈ ਕਿਸ ਆਖੀਐ, ਦੂਜਾ ਕੋ ਨਾਹੀ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਹਉਮੈ ਦੇ ਕਾਰਨ ਮਨੁੱਖ ਦੁੱਖ ਪਾਉਂਦੇ ਹਨ, ਪਰ ਭਾਵੇਂ ਕਹਿੰਦੇ ਕਿਤਨੀ ਹੀ ਲਾਲਸਾ ਕਰਨ, ਪ੍ਰਭੂ ਦੀ ਮਿਹਰ ਤੋਂ ਬਿਨਾਂ ਨਾਮ ਨਹੀਂ ਮਿਲਦਾ। ਉਹਦੀ ਮਿਹਰ ਤੋਂ ਬਿਨਾਂ ਨਾਮ ਨਹੀਂ ਮਿਲਦਾ, ਚਾਹੇ ਜਿੰਨੀ ਮਰਜ਼ੀ ਲਾਲਸਾ ਕਰ ਲਵੇ। ਸੋ ਇਸ ਮੋਹ ਵਿੱਚ ਹੀ ਜਗਤ ਜੰਮਦਾ ਹੈ। ਆਵੈ ਜਾਏ ਜੰਮੈ ਮਰੈ, ਗੁਰ ਸ਼ਬਦ ਛੁਟਾਈ। ਕਹਿੰਦੇ ਇਸ ਮੋਹ ਦੇ ਵਿੱਚ ਹੀ ਜਗਤ ਜੰਮਦਾ, ਮਰਦਾ, ਜੰਮਦਾ, ਮਰਦਾ। ਇਸ ਗੇੜ ਵਿੱਚੋਂ ਕਹਿੰਦੇ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਬਚ ਸਕਦਾ, ਸ਼ਬਦ ਤੋਂ ਬਿਨਾਂ ਨਹੀਂ ਬਚ ਬਚ ਸਕਦਾ। ਤੇ ਸ਼ਬਦ ਅਸੀਂ ਜ਼ਿੰਦਗੀ ਦਾ ਆਧਾਰ ਬਣਾਉਂਦੇ ਹੀ ਨਹੀਂ, ਜ਼ਰੂਰਤ ਹੀ ਨਹੀਂ, ਸਰਦਾ ਉਹਦੇ ਤੋਂ ਬਿਨਾਂ। ਪਰ ਗਾਂਹ ਜਾ ਕੇ ਪਤਾ ਲੱਗੂਗਾ। ਕਹਿੰਦੇ ਆਪ ਕਰੈ ਕਿਸ ਆਖੀਐ, ਦੂਜਾ ਕੋ ਨਾਹੀ। ਪਰ ਕਹਿੰਦੇ ਸਾਰੀ ਖੇਡ ਪ੍ਰਭੂ ਆਪ ਹੀ ਕਰ ਰਿਹਾ ਹੈ, ਕਿਸੇ ਹੋਰ ਪਾਸ ਪੁਕਾਰ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪ੍ਰਭੂ ਤੋਂ ਬਿਨਾਂ ਹੋਰ ਹੈ ਹੀ ਕੋਈ ਨਹੀਂ, ਉਹਦੇ ਤੋਂ ਬਿਨਾਂ ਕੋਈ ਹੈ ਹੀ ਨਹੀਂ। ਪੁਕਾਰ ਫਿਰ ਕਿਹਦੇ ਮੂਹਰੇ ਕਰੀਏ? ਇਸ ਕਰਕੇ ਪ੍ਰਭੂ ਦਾ, ਪਰਮੇਸ਼ਰ ਦਾ ਨਾਮ ਸਿਮਰੀਏ, ਸੇਵਾ ਕਰੀਏ, ਸ਼ਬਦ ਨਾਲ ਜੁੜੀਏ, ਤਾਂ ਹੀ ਇਹ ਮਨੁੱਖਾ ਜਨਮ ਹੈ ਜਿਹੜਾ ਫੇਰ ਹੀ ਸਫਲਾ ਹੈ, ਨਹੀਂ ਤਾਂ ਕੋਈ ਇਹਦਾ ਫਾਇਦਾ ਨਹੀਂ ਹੈ। ਫਿਰ ਤਾਂ ਧਰਤੀ 'ਤੇ ਭਾਰ ਹੀ ਹੈ, ਉਸ ਤੋਂ ਸਿਵਾ ਹੋਰ ਕੁਛ ਨਹੀਂ ਇਸ ਕਰਕੇ ਪ੍ਰਭੂ ਦੇ ਗੁਣ ਗਾਈਏ, ਸਤਿਗੁਰੂ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ, ਬਾਣੀ ਪੜ੍ਹਿਆ ਕਰੀਏ, ਉਹਦੇ 'ਤੇ ਅਮਲ ਕਰੀਏ ਤੇ ਇੱਕ ਸੋਹਣੇ ਤੇ ਚੰਗੇ ਇਨਸਾਨ ਬਣੀਏ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।